ਸਲਾਮ ਵਾਲੇਕੁਮ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਪ ਸਭ ਦਾ ਸਾਡੇ ਚੈਨਲ Panj peer sarkar ਤੇ। ਦੁਆ ਫਰਿਆਦ ਕਰਦੇ ਆਪ ਸਾਰੇ ਤੰਦਰੁਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Raja bhartrihari ji da kalma, Raja Bhartrihari ji ਦਾ ਪਾਠ। ਤੇ ਰਾਜਾ ਭਰਥਰੀ ਜੀ ਗੁਰੂ ਗੋਰਖਨਾਥ ਜੀ ਦੇ ਚੇਲੇ ਹੋਏ ਨੇ ਤੇ ਇਹ ਵੀ ਬਹੁਤ ਵੱਡੀ ਆਪਣੇ ਆਪ 'ਚ ਇੱਕ ਸ਼ਕਤੀ ਆ। ਇਸ ਕਲਮੇ ਵੱਲ ਜਾਣ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਆ ਕਿ ਸਾਡੇ ਚੈਨਲ Panj peer sarkar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਬੈਲ ਆਈਕਨ ਦਬਾ ਕੇ ਰੱਖੋ ਤਾਂ ਜੋ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਆਪ ਸਭ ਨੂੰ ਸਭ ਤੋਂ ਪਹਿਲਾਂ ਮਿਲਣ। ਸੋ ਜਿਵੇਂ ਆਪ ਸਭ ਜਾਣਦੇ ਹੋ, ਰਾਜਾ ਭਰਥਰੀ ਦੀ ਜਿਹੜੀ ਜਗ੍ਹਾ ਆ ਉਹ ਬਾਬਾ ਬਾਲਕ ਨਾਥ ਜੀ ਦੇ ਦਰਬਾਰ 'ਤੇ ਉੱਥੇ ਬਣੀ ਹੋਈ ਹੈ ਨਾਲ ਹੀ। ਤੇ ਜਿਵੇਂ ਗੋਰਖਨਾਥ ਜੀ ਚਾਹੁੰਦੇ ਸੀਗੇ ਕਿ ਬਾਬਾ ਬਾਲਕ ਨਾਥ ਜੀ ਵੀ ਸਾਡਾ ਚੇਲਾ ਬਣਨ, ਠੀਕ ਹੈ ਜੀ, ਸਾਨੂੰ ਉਸਤਾਦ ਮੰਨਣ, ਤੇ ਪਰ ਉਹ ਇੱਦਾਂ ਮੰਨ ਨਹੀਂ ਸੀ ਰਹੇ ਬਾਬਾ ਬਾਲਕ ਨਾਥ ਜੀ। ਤੇ ਗੁਰੂ ਗੋਰਖਨਾਥ ਜੀ ਨੇ ਫਿਰ ਆਪਣੇ ਚੇਲਿਆਂ 'ਚੋਂ ਸਭ ਤੋਂ ਉੱਚ ਕੋਟੀ ਦਾ ਚੇਲਾ ਸੀ ਰਾਜਾ ਭਰਥਰੀ। ਜਦੋਂ ਇਹਨੂੰ ਬਰਾਗ 'ਚ ਲਿਆ ਕੇ ਉਹਨਾਂ ਨੇ ਆਪਣਾ ਚੇਲਾ ਬਣਾ ਲਿਆ ਸੀਗਾ ਤੇ ਫਿਰ ਉਹਨਾਂ ਨੇ ਇਹ ਕੰਮ ਕਰਿਆ ਸੀਗਾ, ਇਹਨੂੰ ਭੇਜਿਆ ਸੀਗਾ ਰਾਜਾ ਭਰਥਰੀ ਨੂੰ ਵੀ ਜਾ ਤੂੰ ਉਹਨੂੰ ਸਾਡਾ ਚੇਲਾ ਬਣਾ। ਉਲਟਾ ਇਹ ਬਾਬਾ ਬਾਲਕ ਨਾਥ ਜੀ ਤੇ ਉੱਥੇ ਤੇ ਗੁਲਾਮ ਬਣ ਕੇ ਚੇਲਾ ਬਣ ਕੇ ਉੱਥੇ ਰਹਿ ਪਿਆ ਸੀ। ਠੀਕ ਹੈ ਜੀ। ਤੋਂ ਬਹੁਤ ਵਧੀਆ ਇਹਨਾਂ ਦਾ ਕਲਮਾ ਆ ਤੇ ਇਹਦੇ ਨਾਲ ਨਾਲ ਤੁਹਾਡੇ ਨਾਲ ਬਾਬਾ ਬਾਲਕ ਨਾਥ ਜੀ ਦੀ ਵੀ ਕਿਰਪਾ ਹੋ ਜਾਂਦੀ ਹੈ। ਠੀਕ ਹੈ ਜੀ, ਗੁਰੂ ਗੋਰਖਨਾਥ ਦੀ ਵੀ ਕਿਰਪਾ ਹੋ ਜਾਂਦੀ ਹੈ, ਸਿੱਧਾਂ ਦੀ ਕਿਰਪਾ ਸਾਰੀ ਇਹਨਾਂ ਦੇ ਨਾਲ ਹੀ ਹੋ ਜਾਂਦੀ ਹੈ। ਤੇ ਇਹ ਪਾਠ ਤੁਹਾਨੂੰ ਰੈਗੂਲਰ ਕਰਨਾ ਪੈਣਾ ਆ ਤੇ 41 ਦਿਨ ਦਾ, ਸੋ 41 ਦਿਨ ਦਾ ਛਿਲਾ ਕੱਢ ਕੇ ਤੁਸੀਂ ਇਹਨਾਂ ਨੂੰ ਸਿੱਧ ਕਰ ਸਕਦੇ ਹੋ। ਇਹ ਵੀ ਸਿੱਧਾਂ 'ਚ ਆਉਂਦੇ ਆ, ਜਿਵੇਂ ਗੋਰਖਨਾਥ ਜੀ ਨਾਥਾਂ ਦੇ ਵਿੱਚ ਵੀ ਆਉਂਦੇ ਆ, ਸਿੱਧਾਂ 'ਚ ਵੀ ਆਉਂਦੇ ਆ ਇਹ, ਤੇ ਕਿਉਂਕਿ ਸਿੱਧਾਂ ਦੀ ਕਿਰਪਾ ਵੀ ਇਹਨਾਂ 'ਤੇ ਹੈਗੀ ਆ। ਤੇ ਉਹ 84 ਸਿੱਧ ਹੋਏ ਨੇ ਤੇ ਉਹਨਾਂ ਦੇ ਵਿੱਚ ਨਹੀਂ, ਪਰ ਇਹਨਾਂ ਦੇ ਸਿੱਧਾਂ ਦੀ ਇਹਨਾਂ 'ਤੇ ਕਿਰਪਾ ਹੈਗੀ ਆ, ਤੇ ਨਾਥਾਂ ਦੀ ਕਿਰਪਾ ਵੀ ਹੈਗੀ ਆ। ਸੋ ਸਾਂਝੇ ਚੱਲ ਪੈਂਦੇ ਨੇ। ਠੀਕ ਹੈ ਜੀ। ਤੇ ਬਹੁਤ ਵਧੀਆ ਕਲਾਮ ਆ ਤੇ ਬਹੁਤ ਵਧੀਆ ਦੇਵਤੇ ਨੇ ਰਾਜਾ ਭਰਥਰੀ ਜੀ, ਕਿਰਪਾ ਵਧੀਆ ਹੁੰਦੀ ਹੈ। ਸੋ ਇਹਨਾਂ ਦਾ ਕਲਮਾ ਜਿਹੜਾ ਆ ਉਹ ਤੁਸੀਂ ਨੋਟ ਕਰ ਲਓ। ਕਲਮਾ ਇੱਦਾਂ ਜੀ: ਧੰਨ ਫੂਲੋ ਧੰਨ ਜਾਹਰ ਪੀਰ, ਧੰਨ ਬਾਬਾ ਭਰਥਰੀ, ਇੰਦਰ ਕਾ ਪੋਤਾ, ਕੋਲ ਤਜ ਕਾ ਬੇਟਾ, 190 ਸਾਲ ਗਊਆਂ ਚਰਾਈਆਂ, 14 ਸਾਲ ਤਪ ਕੀਤਾ, ਧੌਲ ਵੈਲ ਕੋ ਰੱਖ, ਗੁਰੂ ਗੋਰਖਨਾਥ ਕੋ ਰੱਖ, ਮੈਂ ਰਾਧਾਂ ਤੈਨੂੰ, ਤੂੰ ਵਰ ਦੇਵੀ ਫਕੀਰਾ ਮੈਨੂੰ। ਬਸ ਇੰਨਾ ਕੁ ਹੈ ਜੀ। ਠੀਕ ਹੈ ਜੀ, ਬਹੁਤ ਵਧੀਆ ਕਲਮਾ ਆ। ਜਿਹਨੂੰ ਦੀਨ ਦੁਨੀਆ ਦੇ ਵਿੱਚ ਕੋਈ ਝਟਕਾ ਲੱਗਿਆ, ਕੋਈ ਧੋਖਾ ਮਿਲਿਆ, ਉਹਨਾਂ ਲਈ ਵੀ ਇਹ ਬਹੁਤ ਵਧੀਆ ਆ, ਕਿਉਂਕਿ ਕਿਰਪਾ ਹੁੰਦੀ ਹੈ ਇਹਨਾਂ ਦੀ ਤੇ ਸਿੱਧਾਂ ਦੀ, ਨਾਥਾਂ ਦੀ ਕਿਰਪਾ ਨਾਲ ਹੀ ਹੋ ਜਾਂਦੀ ਆ। ਸੋ ਸੇਵਾ ਕਰਨ ਲਈ ਤੁਸੀਂ ਕਰਨਾ ਕੀ ਆ, ਇੱਕ ਤੁਸੀਂ ਲੰਗੋਟ ਧਾਰਨਾ ਆ, ਠੀਕ ਹੈ ਜੀ। ਚਿਮਟਾ ਚੋਲ ਜਿਵੇਂ ਬਾਬਾ ਬਾਲਕ ਨਾਥ ਜੀ ਦੀ ਸੇਵਾ ਕਰਦੇ ਆ, ਉੱਦਾਂ ਹੀ ਕਰਨੀ ਆ। ਤੇ ਤੁਸੀਂ ਜਿਹੜਾ ਸਵਾ ਮਹੀਨਾ ਦੁੱਧ ਦਾ ਜਾਂ ਖੀਰ ਦਾ ਤੁਸੀਂ ਸੇਵਨ ਕਰਨਾ ਆ ਰੋਜ਼ ਦੀ ਰੋਜ਼, ਠੀਕ ਹੈ ਜੀ। ਇਹ ਇੰਨਾ ਕੁ ਜ਼ਰੂਰੀ ਆ। ਇਸੇ ਦੇ ਨਾਲ ਹੀ ਤੁਹਾਡੇ 'ਤੇ ਇਹਨਾਂ ਦੀ ਕਿਰਪਾ ਹੋ ਜਾਣੀ ਹੈ। ਸੋ ਇਹੋ ਜਿਹੇ ਕਲਮੇ ਅਸੀਂ ਵੱਧ ਤੋਂ ਵੱਧ ਆਪ ਸਭ ਦੇ ਲਈ ਹੋਰ ਵੀ ਲੈ ਕੇ ਆਉਂਦੇ ਰਵਾਂਗੇ। ਬਹੁਤ ਸਾਰੇ ਸਾਡੇ ਕੋਲ ਕਲਮੇ ਪਏ ਆ, ਥੋੜ੍ਹੇ ਜਿਹੇ ਦਿਨਾਂ ਤੋਂ ਸਾਤੋਂ ਕਲਮੇ ਵੀ ਨਹੀਂ ਤੁਹਾਨੂੰ ਦੇ ਹੋ ਰਹੇ। ਸੋ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ, ਸਾਨੂੰ ਦੇਰੀ ਲੱਗ ਰਹੀ ਆ, ਕਿਉਂਕਿ ਇੱਕ ਤਾਂ ਸਾਨੂੰ ਇਜਾਜ਼ਤ ਚਾਹੀਦੀ ਹੁੰਦੀ ਹੈ ਹਰੇਕ ਕਲਮਾ ਪਾਉਣ ਲਈ। ਇਜਾਜ਼ਤ ਲੈ ਕੇ ਤੁਹਾਨੂੰ ਕਲਮਾ ਪਾ ਦਿੰਦੇ, ਕਿਉਂਕਿ ਇਜਾਜ਼ਤ ਲੈ ਕੇ ਜਿਹੜਾ ਕਲਮਾ ਪਾਇਆ ਹੁੰਦਾ ਉਹ ਕੰਮ ਕਰਦਾ ਹੁੰਦਾ, ਜਿਹੜਾ ਆਪਾਂ ਉੱਦਾਂ ਚੱਕ ਕੇ ਪਾ ਦਿੰਦੇ ਹਾਂ ਉਹ ਕੰਮ ਨਹੀਂ ਕਰਦਾ, ਠੀਕ ਹੈ ਜੀ। ਅਸੀਂ ਇਜਾਜ਼ਤ ਲੈ ਕੇ ਕਲਮਾ ਪਾਉਂਦੇ ਹੁੰਦੇ ਹਾਂ, ਫਿਰ ਉਹ ਕੰਮ ਕਰਦਾ ਹੁੰਦਾ ਆ। ਤੁਸੀਂ ਇੱਦਾਂ ਹੀ ਉਹਨੂੰ ਪੜ੍ਹਨਾ ਸ਼ੁਰੂ ਕਰਤਾ ਪੂਰਾ ਆਪਣਾ, ਤੁਸੀਂ ਉਹਦੀ ਸਾਧਨਾ ਸ਼ੁਰੂ ਕਰਤੀ ਆ ਤਾਂ ਉਹ ਸਿੱਧ ਹੋ ਜਾਂਦਾ ਹੁੰਦਾ ਆ ਛੇਤੀ ਤੋਂ ਛੇਤੀ, ਕਿਉਂਕਿ ਫਿਰ ਗੁਰੂ ਨੇ ਆਪ ਉਹਨੂੰ ਬਖਸ਼ਿਆ ਹੁੰਦਾ ਨਾ ਕਿ ਹਾਂ ਤੁਸੀਂ ਦੇ ਸਕਦੇ ਹੋ, ਤਾਂ ਕਰਕੇ ਆ। ਸੋ ਤੁਹਾਨੂੰ ਅਸੀਂ ਕਲਮੇ ਦਿੰਦੇ ਰਵਾਂਗੇ ਇੱਦਾਂ ਹੀ। ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਬੈਲ ਆਈਕਨ ਨੂੰ ਦੱਬ ਕੇ ਰੱਖੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ, ਠੀਕ ਹੈ ਜੀ। ਅਤੇ ਆਉਣ ਵਾਲੇ ਟਾਈਮ 'ਚ ਅਸੀਂ ਤੁਹਾਨੂੰ ਖਾਜਾ ਪੀਰ ਜੀ ਦਾ ਜਿਹੜਾ ਬੇੜਾ ਤਾਰਨ ਵਾਲਾ ਕਲਮਾ ਉਹ ਵੀ ਦੇਵਾਂਗੇ, ਅਤੇ ਕਾਲੀ ਮਾਤਾ ਦਾ ਕਲਮਾ ਪਿਆ ਉਹ ਵੀ ਦੇਵਾਂਗੇ। ਹੋਰ ਬਥੇਰੇ ਕਲਮੇ ਪਏ ਆ, ਹਰੇਕ ਤਰ੍ਹਾਂ ਦੇ ਦੇਵੀ ਦੇਵਤੇ ਦੇ ਅਜੇ ਬਹੁਤ ਕਲਮੇ ਪਏ ਆ। ਸੋ ਹੌਲੀ ਹੌਲੀ ਅਸੀਂ ਤੁਹਾਡੇ ਤੱਕ ਪਹੁੰਚਦੇ ਕਰਾਂਗੇ, ਠੀਕ ਹੈ ਜੀ। ਦਿਓ ਇਜਾਜ਼ਤ ਜੀ। ਜੈ ਪੀਰਾਂ ਦੀ, ਜੈ ਸਰਕਾਰਾਂ ਦੀ, ਜੈ ਖਵਾਜਾ ਵਲੀ ਕਰ ਭਲੀ, ਜੈ Panj Peer Sarkar। ਦਾਤਾ ਜੀ ਤੇਰੀ ਸਦਾ ਹੀ ਜੈ, ਤੇਰੀ ਸਦਾ ਹੀ ਜੈ।